ਇੱਕ ਔਰਤ ਮਜ਼ਦੂਰੀ ਦਾ ਕੰਮ ਕਰਕੇ ਖੇਤੋਂ ਘਰ ਆਉਂਦੀ ਹੈ ਅਤੇ ਜਦੋਂ ਉਹ ਘਰ ਆਉਂਦੀ ਹੈ ਤੇ ਉਹਦਾ ਪਤੀ ਪੁੱਛਦਾ ਵੀ ਕੀ ਹੋਇਆ, ਤੇਰੇ ਚਿਹਰੇ ਦੇ ਉੱਤੇ ਅੱਗੇ ਤਾਂ ਖੁਸ਼ੀ ਹੁੰਦੀ ਆ, ਪਰ ਅੱਜ ਤੇਰੇ ਚਿਹਰੇ ਦੇ ਉੱਤੇ ਉਦਾਸੀ ਛਾਈ ਹੋਈ ਆ। ਉਹ ਕੁਝ ਨਹੀਂ ਦੱਸਦੀ, ਚੁੱਪ ਕਰ ਜਾਂਦੀ ਹੈ ਅਤੇ ਉਹਦਾ ਪਤੀ ਫਿਰ ਪੁੱਛਦਾ ਵੀ ਕੀ ਹੋਇਆ, ਵੀ ਤੂੰ ਉਦਾਸ ਹੈ, ਤੂੰ ਕੁਝ ਦੱਸ ਨਹੀਂ ਰਹੀ, ਤੂੰ ਮੈਥੋਂ ਕੁਝ ਲੁਕੋ ਰਹੀ ਹੈ। ਤਾਂ ਉਹ ਫਿਰ ਔਰਤ ਚੁੱਪ ਕਰ ਜਾਂਦੀ ਹੈ ਅਤੇ ਕਹਿ ਦਿੰਦੀ ਹੈ ਵੀ ਕੁਛ ਨਹੀਂ ਹੋਇਆ ਐਸਾ, ਇਸ ਕਰਕੇ ਉਹ ਚੁੱਪ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਦੋਸਤੋ ਸਵੇਰ ਦਾ ਟਾਈਮ ਆ ਜਾਂਦਾ। ਸਵੇਰ ਟਾਈਮ ਉਸਦਾ ਪਤੀ ਕੰਮ 'ਤੇ ਚਲਾ ਜਾਂਦਾ ਹੈ। ਇਸ ਗੱਲ ਨੂੰ ਸ਼ਾਮ ਤੱਕ ਚੌਵੀ ਘੰਟੇ ਬੀਤ ਜਾਂਦੇ ਨੇ। ਚੌਵੀ ਘੰਟੇ ਬੀਤਣ ਤੋਂ ਬਾਅਦ ਵੀ ਉਹ ਔਰਤ ਉਸੇ ਤਰ੍ਹਾਂ ਉਦਾਸ ਹੁੰਦੀ ਹੈ। ਉਸ ਦਿਨ ਉਹ ਕੰਮ 'ਤੇ ਵੀ ਨਹੀਂ ਜਾਂਦੀ, ਕੰਮ ਤੋਂ ਵੀ ਉਹ ਛੁੱਟੀ ਕਰ ਲੈਂਦੀ ਹੈ ਅਤੇ ਸ਼ਾਮ ਨੂੰ ਜਦੋਂ ਉਹਦਾ ਪਤੀ ਘਰੇ ਆਉਂਦਾ ਤਾਂ ਉਹ ਫੇਰ ਉਸ ਤੋਂ ਪੁੱਛਦਾ ਵੀ ਕੀ ਗੱਲ ਆ, ਹੁਣ ਵੀ ਤੇਰਾ ਚਿਹਰਾ ਉਦਾਸ ਹੈ, ਵੀ ਐਸੀ ਕੀ ਗੱਲ ਹੋ ਗਈ, ਤੂੰ ਮੈਥੋਂ ਕੁਝ ਲੁਕੋ ਰਹੀ ਆ। ਤਾਂ ਇਸ ਤੋਂ ਬਾਅਦ ਉਹ ਆਪਣੀ ਪਤਨੀ ਨੂੰ ਕਸਮ ਖਵਾਉਂਦਾ। ਕਸਮ ਖਵਾਉਣ ਤੋਂ ਬਾਅਦ ਉਹ ਪੁੱਛਦਾ ਵੀ ਮੈਨੂੰ ਤੂੰ ਦੱਸ। ਤਾਂ ਉਸਦੀ ਪਤਨੀ ਦੇ ਸਬਰ ਦਾ ਬੰਨ੍ਹ ਟੁੱਟ ਜਾਂਦਾ ਤਾਂ ਉਸਦੀ ਪਤਨੀ ਰੋਣ ਲੱਗ ਜਾਂਦੀ ਹੈ। ਰੋਣ ਤੋਂ ਬਾਅਦ ਉਹ ਪੂਰੀ ਕਹਾਣੀ ਆਪਣੇ ਪਤੀ ਨੂੰ ਦੱਸਦੀ ਹੈ। ਉਸਦਾ ਪਤੀ ਵੀ ਇਹ ਕਹਾਣੀ ਸੁਣਨ ਤੋਂ ਬਾਅਦ ਰੋਣ ਲੱਗ ਜਾਂਦਾ ਅਤੇ ਗੁੱਸੇ ਦੇ ਵਿੱਚ ਆ ਜਾਂਦਾ। ਦਰਅਸਲ ਰੋਣ ਵਾਲੀ ਗੱਲ ਇਹ ਸੀ ਕਿ ਉਸਨੇ ਦੱਸਿਆ ਵੀ ਮੇਰੇ ਨਾਲ ਕੁਝ ਗੁੰਡੇ ਲੋਕਾਂ ਨੇ ਰੇਪ ਕਰ ਦਿੱਤਾ ਅਤੇ ਉਹਨਾਂ ਨੇ ਕਿਹਾ ਵੀ ਜੇ ਤੂੰ ਇਸ ਗੱਲ ਬਾਰੇ ਕਿਸੇ ਨੂੰ ਹੋਰ ਨੂੰ ਦੱਸਿਆ ਤਾਂ ਅਸੀਂ ਤੈਨੂੰ ਜਾਨੋਂ ਮਾਰ ਦੇਵਾਂਗੇ ਅਤੇ ਤੇਰਾ ਪੂਰਾ ਪਰਿਵਾਰ ਖਤਮ ਕਰ ਦੇਵਾਂਗੇ। ਤਾਂ ਉਸਦਾ ਪਤੀ ਉਸਨੂੰ ਹੌਸਲਾ ਦਿੰਦਾ ਅਤੇ ਕਹਿੰਦਾ ਵੀ ਤੂੰ ਕੋਈ ਗੱਲ ਨਹੀਂ, ਇਸ ਬਾਰੇ ਕਿਸੇ ਨੂੰ ਦੱਸੀ ਨਾ, ਰੱਬ ਉੱਤੇ ਭਰੋਸਾ ਰੱਖ ਅਤੇ ਤੂੰ ਚੁੱਪ ਕਰ ਜਾ। ਤਾਂ ਇਸ ਤੋਂ ਬਾਅਦ ਇੱਕ ਸਾਲ ਬੀਤ ਜਾਂਦਾ। ਇੱਕ ਸਾਲ ਬਾਅਦ ਇਹ ਉਸ ਸਟੇਟ ਦੀ ਸਭ ਤੋਂ ਚਰਚਿਤ ਰਹਿਣ ਵਾਲੀ ਕਹਾਣੀ ਸੀ। ਤਾਂ ਜਦੋਂ ਉਸਦੇ ਪਤੀ ਨੇ ਬਦਲਾ ਲਿਆ ਤਾਂ ਬਹੁਤ ਸਾਰੇ ਲੋਕ ਤਾਂ ਇਸ ਦੀ ਤਾਰੀਫ ਕਰ ਰਹੇ ਸਨ। ਇਹ ਕਹਾਣੀ ਇੰਝ ਲੱਗ ਰਹੀ ਸੀ ਜਿਵੇਂ ਕੋਈ ਫਿਲਮੀ ਕਹਾਣੀ ਹੋਵੇ। ਦੋਸਤੋ, ਅੱਜ ਦੀ ਇਸ ਸੱਚੀ ਘਟਨਾ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਉਸ ਔਰਤ ਦੇ ਨਾਲ ਕੀ ਹੋਇਆ ਸੀ ਅਤੇ ਉਸ ਦੇ ਪਤੀ ਨੇ ਬਦਲਾ ਕਿਵੇਂ ਲਿਆ ਸੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਮੈਂ ਦੀਪ। ਦੋਸਤੋ, ਅੱਜ ਦੀ ਕਹਾਣੀ ਮੱਧ ਪ੍ਰਦੇਸ਼ ਦੇ ਜ਼ਿਲ੍ਹਾ ਰਤਲਾਮ, ਥਾਣਾ ਬਿਲਾਪੌਕ ਥਾਣਾ ਖੇਤਰ ਦਾ ਇੱਕ ਪਿੰਡ ਪੈਂਦਾ ਰੱਤਾਗੜ੍ਹ ਖੇੜਾ। ਇਹ ਦੋਸਤੋ ਘਟਨਾ ਜਿਹੜੀ ਇਹ ਚਾਰ ਜਨਵਰੀ ਦੋ ਹਜ਼ਾਰ ਬਾਈ ਨੂੰ ਸਵੇਰੇ ਤਕਰੀਬਨ ਅੱਠ ਵਜੇ ਘਟਦੀ ਹੈ। ਸਵੇਰ ਦੇ ਟਾਈਮ ਇੱਕ ਕਿਸਾਨ ਜਿਸ ਦੀ ਉਮਰ ਬੱਤੀ ਸਾਲ ਹੈ, ਜਿਸ ਦਾ ਨਾਮ ਦਾਦਾ ਉਰਫ ਲਾਲ ਸਿੰਘ ਹੈ, ਉਹ ਆਪਣੇ ਖੇਤ ਦੇ ਵਿੱਚ ਪਾਣੀ ਲਾਉਣ ਵਾਸਤੇ ਆਉਂਦਾ ਹੈ। ਜਦੋਂ ਉਹ ਸਟਾਰਟਰ ਦਾ ਬਟਨ ਦੱਬਦਾ ਤਾਂ ਉਹਨੂੰ ਇਹ ਹੁੰਦਾ ਵੀ ਮੋਟਰ ਹੁਣ ਚੱਲੂਗੀ। ਤਾਂ ਦੋਸਤੋ ਉਸ ਟਾਈਮ ਮੋਟਰ ਤਾਂ ਨਹੀਂ ਚੱਲਦੀ। ਜਦੋਂ ਉਹ ਸਟਾਰਟਰ ਦਾ ਬਟਨ ਦੱਬਦਾ ਤਾਂ ਇੱਕ ਬਹੁਤ ਵੱਡਾ ਧਮਾਕਾ ਹੋ ਜਾਂਦਾ। ਧਮਾਕਾ ਇੰਨੀ ਜ਼ੋਰ ਦੀ ਹੁੰਦਾ ਕਿ ਆਸ-ਪਾਸ ਦੇ ਲੋਕਾਂ ਨੂੰ ਅਤੇ ਦੂਰ ਦੇ ਪਿੰਡਾਂ ਤੱਕ ਵੀ ਸੁਣਾਈ ਦਿੰਦਾ ਹੈ। ਉਸ ਤੋਂ ਬਾਅਦ ਉਸ ਧਮਾਕੇ ਦੀ ਧੂੜ ਅਸਮਾਨ ਦੇ ਵਿੱਚ ਉੱਡਣ ਲੱਗ ਜਾਂਦੀ ਹੈ। ਜਦੋਂ ਉਹ ਧੂੜ ਲੋਕ ਦੇਖਦੇ ਨੇ ਤਾਂ ਉਸ ਤੋਂ ਬਾਅਦ ਉਹ ਉਸ ਧੂੜ ਨੂੰ ਦੇਖ ਕੇ ਉਸ ਜਗ੍ਹਾ ਤੇ ਪਹੁੰਚਦੇ ਨੇ ਅਤੇ ਆ ਕੇ ਲਾਲ ਸਿੰਘ ਨੂੰ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ, ਪਰ ਲਾਲ ਸਿੰਘ ਕਿਸੇ ਨੂੰ ਨਹੀਂ ਦਿਖਦਾ। ਇਸ ਤੋਂ ਬਾਅਦ ਉਹ ਆਸ-ਪਾਸ ਹੋਰ ਦੇਖਦੇ ਨੇ ਤਾਂ ਇਸ ਤੋਂ ਬਾਅਦ ਫਿਰ ਵੀ ਉਹਨਾਂ ਨੂੰ ਲਾਲ ਸਿੰਘ ਨਹੀਂ ਥਿਆਉਂਦਾ ਤੇ ਜਦੋਂ ਉਹ ਪੂਰੇ ਖੇਤ ਨੂੰ ਛਾਣਦੇ ਨੇ ਤਾਂ ਉਹਨਾਂ ਦੀ ਨਜ਼ਰ ਫਿਰ ਲਾਲ ਸਿੰਘ ਦੇ ਸਰੀਰ ਦੇ ਉੱਤੇ ਪੈਂਦੀ ਹੈ, ਜੋ ਕਿ ਟੁਕੜੇ-ਟੁਕੜੇ ਹੋ ਚੁੱਕਿਆ ਸੀ, ਕਿਉਂਕਿ ਧਮਾਕਾ ਇੰਨਾ ਜ਼ਿਆਦਾ ਵੱਡਾ ਹੁੰਦਾ ਹੈ ਕਿ ਉਹ ਧਮਾਕਾ ਦੂਰ ਤੱਕ ਸੁਣਾਈ ਦਿੰਦਾ ਹੈ। ਤਾਂ ਇਸ ਤੋਂ ਬਾਅਦ ਲੋਕ ਉਹਨਾਂ ਦੇ ਪਰਿਵਾਰ ਨੂੰ ਦੱਸਦੇ ਨੇ ਕਿ ਤੁਹਾਡੇ ਖੇਤ ਦੇ ਵਿੱਚ ਇਸ ਤਰੀਕੇ ਨਾਲ ਇੱਕ ਧਮਾਕਾ ਹੋਇਆ, ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਭੱਜ ਕੇ ਖੇਤ ਆਉਂਦੇ ਨੇ। ਉਸਦੀ ਪਤਨੀ, ਉਹਦਾ ਬੇਟਾ ਅਤੇ ਉਸਦੀ ਇੱਕ ਬੇਟੀ ਅਤੇ ਦੋ ਭਰਾ ਬਹੁਤ ਜ਼ਿਆਦਾ ਰੋਣ ਲੱਗ ਜਾਂਦੇ ਨੇ, ਕਿਉਂਕਿ ਲਾਲ ਸਿੰਘ ਦੇ ਟੁਕੜੇ-ਟੁਕੜੇ ਹੋ ਚੁੱਕੇ ਸੀਗੇ। ਲਾਲ ਸਿੰਘ ਦੀ ਸਿਰ ਦਾ ਇੱਕ ਟੁਕੜਾ ਤਕਰੀਬਨ ਸੱਤਰ ਫੁੱਟ ਦੂਰ ਜਾ ਕੇ ਡਿੱਗਿਆ ਅਤੇ ਉਸਦੀ ਬਾਂਹ ਦਾ ਇੱਕ ਟੁਕੜਾ ਤੀਹ ਫੁੱਟ ਦੀ ਦੂਰੀ ਤੇ ਜਾ ਕੇ ਡਿੱਗਿਆ। ਇਸ ਤਰੀਕੇ ਨਾਲ ਲਾਲ ਸਿੰਘ ਦੇ ਸਰੀਰ ਦੇ ਟੁਕੜੇ-ਟੁਕੜੇ ਹੋ ਜਾਂਦੇ ਨੇ ਅਤੇ ਇਸ ਤੋਂ ਬਾਅਦ ਫਿਰ ਪੁਲਿਸ ਨੂੰ ਫੋਨ ਕੀਤਾ ਜਾਂਦਾ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਕਿਉਂਕਿ ਬੰਬ ਕਾਂਡ ਹੋਇਆ ਸੀ। ਬੰਬ ਦਾ ਨਾਂ ਸੁਣਨ ਤੋਂ ਬਾਅਦ ਹੀ ਪੁਲਿਸ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਨੇ ਅਤੇ ਪੁਲਿਸ ਅਤੇ ਵੱਡੇ ਵੱਡੇ ਅਫਸਰ ਉਸ ਜਗ੍ਹਾ ਤੇ ਪਹੁੰਚਦੇ ਨੇ ਅਤੇ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਵੀ ਇਸ ਤਰੀਕੇ ਦਾ ਕਾਂਡ ਹੋਇਆ ਤਾਂ ਕਿਵੇਂ ਹੋਇਆ, ਕੌਣ ਕਰ ਸਕਦਾ ਇਸ ਤਰੀਕੇ ਦਾ ਕਾਂਡ। ਪੁਲਿਸ ਜਾਂਚ ਦੇ ਵਿੱਚ ਜੁਟ ਜਾਂਦੀ ਹੈ। ਜ਼ਿਲ੍ਹੇ ਦਾ ਇੱਕ ਐਸ ਪੀ ਲੈਵਲ ਦਾ ਅਫਸਰ ਉਸ ਕਾਂਡ ਦੀ ਜਾਂਚ ਕਰਦਾ, ਇੱਕ ਐਸ I T team ਗਠਿਤ ਕਰਦਾ, ਜਿਹਦੇ ਵਿੱਚ ਦੋ ਲੋਕਲ ਥਾਣਾ ਮੁਖੀ ਅਤੇ ਚਾਰ ਇੰਸਪੈਕਟਰ, ਪੰਜ ਹੈੱਡ ਕਾਂਸਟੇਬਲ ਅਤੇ ਚਾਰ ਕਾਂਸਟੇਬਲਾਂ ਦੀ ਡਿਊਟੀ ਲਗਾ ਦਿੱਤੀ ਜਾਂਦੀ ਹੈ, ਤਾਂ ਕਿ ਇਸ ਕਾਂਡ ਦੀ ਚੰਗੇ ਤਰੀਕੇ ਨਾਲ ਜਾਂਚ ਹੋ ਸਕੇ। ਅਤੇ ਨਾਲ ਹੀ ਪੁਲਿਸ ਨੂੰ ਇਹ ਵੀ ਕਹਿ ਦਿੱਤਾ ਜਾਂਦਾ ਹੈ, ਜਿਹੜਾ ਵੀ ਵਿਅਕਤੀ ਇਸ ਕਾਂਡ ਦੀ ਸਟੀਕ ਜਾਣਕਾਰੀ ਦੇਊਗਾ ਉਸ ਨੂੰ ਦਸ ਹਜ਼ਾਰ ਰੁਪਈਆ ਨਗਦ ਇਨਾਮ ਦਿੱਤਾ ਜਾਊਗਾ ਅਤੇ ਉਸ ਦਾ ਨਾਮ ਵੀ ਗੁਪਤ ਰੱਖਿਆ ਜਾਊਗਾ। ਅਤੇ ਹੁਣ ਪੁਲਿਸ ਚੱਪੇ ਚੱਪੇ ਤੇ ਜਾ ਕੇ ਲੋਕਾਂ ਤੋਂ ਪੁੱਛਦੀ ਅਤੇ ਲੋਕਾਂ ਤੋਂ ਜਾਣਕਾਰੀ ਇਕੱਠੀ ਕਰਦੀ ਹੈ। ਜਿਲੇਟਿਨ ਸਟਿੱਕ ਅਤੇ ਡੈਟੋਨੇਟ ਇੱਕ ਐਸਾ ਪਦਾਰਥ ਹੈ ਜੋ ਕਿ ਪਹਾੜ ਤੋੜਨ ਅਤੇ ਪਹਾੜਾਂ ਦੇ ਵਿੱਚ ਧਮਾਕਾ ਕਰਨ ਦੇ ਲਈ ਕੰਮ ਆਉਂਦਾ ਹੈ, ਲੇਕਿਨ ਇਹ ਸਮਾਨ ਪਹਾੜ ਤੋੜਨ ਦੇ ਕੰਮ ਆਉਂਦਾ ਹੈ, ਪਰ ਇਸ ਸਟਾਰਟਰ ਕੋਲੇ ਇਹ ਸਾਰਾ ਸਮਾਨ ਕੀ ਕਰ ਰਿਹਾ? ਪੁਲਿਸ ਇਸ ਗੱਲ ਤੋਂ ਅੰਦਾਜ਼ਾ ਲਗਾਉਂਦੀ ਹੈ ਕਿ ਇਹ ਕਿਸੇ ਦੀ ਸਾਜ਼ਿਸ਼ ਹੈ, ਇਹ ਕਿਸੇ ਨੇ ਸਾਜ਼ਿਸ਼ ਦੇ ਤਹਿਤ ਕਾਂਡ ਕੀਤਾ। ਐਸਆਈ ਟੀਮ ਅਤੇ ਪੁਲਿਸ ਅਤੇ ਡੌਗ ਸਿਕਿਉਰਿਟੀ ਟੀਮ ਇਹ ਜਾਣਨ ਦੀ ਕੋਸ਼ਿਸ਼ ਕਰਦੀ ਹੈ ਵੀ ਇਹ ਕਾਂਡ ਕਿਸ ਨੇ ਕੀਤਾ। ਹੁਣ ਚਾਰ, ਪੰਜ, ਛੇ, ਸੱਤ, ਅੱਠ ਜਨਵਰੀ ਬੀਤ ਜਾਂਦੀ ਹੈ ਤਾਂ ਇੱਕ ਨਾਮ ਨਿਕਲ ਕੇ ਸਾਹਮਣੇ ਆਉਂਦਾ ਜਿਸ ਦਾ ਨਾਮ ਸੁਰੇਸ਼ ਦੱਸਿਆ ਜਾਂਦਾ। ਜਦੋਂ ਸੁਰੇਸ਼ ਦਾ ਨਾਮ ਆਉਂਦਾ ਤਾਂ ਪੁਲਿਸ ਨੂੰ ਲੋਕ ਦੱਸਦੇ ਨੇ ਕਿ ਸੁਰੇਸ਼ ਅੱਜ ਤੋਂ ਛੇ ਮਹੀਨੇ ਪਹਿਲਾਂ ਇੱਕ ਬੰਬ ਕਾਂਡ ਹੋਇਆ ਸੀਗਾ, ਉਦੋਂ ਵੀ ਸੁਰੇਸ਼ ਆਪਣੇ ਘਰ ਨੂੰ ਜਿੰਦਾ ਲਾ ਕੇ ਚਲਾ ਗਿਆ ਸੀ ਅਤੇ ਜਿਹੜਾ ਅੱਜ ਤੋਂ ਪੰਜ ਦਿਨ ਪਹਿਲਾਂ ਕਾਂਡ ਹੋਇਆ, ਇਸ ਦਿਨ ਵੀ ਸੁਰੇਸ਼ ਆਪਣੇ ਘਰ ਨੂੰ ਜਿੰਦਾ ਲਾ ਕੇ ਚਲਾ ਗਿਆ ਅਤੇ ਇਹ ਜਿੱਥੇ ਕਾਂਡ ਹੋਇਆ ਉਸ ਜਗ੍ਹਾ ਤੇ ਵੀ ਕੁਝ ਘੰਟੇ ਪਹਿਲਾਂ ਸੁਰੇਸ਼ ਘੁੰਮਦਾ ਦੇਖਿਆ ਗਿਆ। ਆਖਿਰਕਾਰ ਸੁਰੇਸ਼ ਦਾ ਉੱਥੇ ਨਾ ਤਾਂ ਖੇਤ ਹੈ ਅਤੇ ਨਾ ਉੱਥੇ ਸੁਰੇਸ਼ ਨੂੰ ਕੋਈ ਹੋਰ ਕੰਮ ਸੀ, ਲੇਕਿਨ ਉੱਥੇ ਸੁਰੇਸ਼ ਘੁੰਮਦਾ ਹੋਇਆ ਨਜ਼ਰ ਆਇਆ। ਤਾਂ ਪੁਲਿਸ ਨੂੰ ਜਦੋਂ ਇਹ ਗੱਲਬਾਤ ਪੂਰੀ ਪਤਾ ਲੱਗਦੀ ਹੈ ਤਾਂ ਪੁਲਿਸ ਤੁਰੰਤ ਹੀ ਸੁਰੇਸ਼ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਸੁਰੇਸ਼ ਨੂੰ ਗ੍ਰਿਫਤਾਰ ਕਰਨ ਦੇ ਨਾਲ ਨਾਲ ਉਹ ਉਸ ਵਿਅਕਤੀ ਨੂੰ ਵੀ ਗ੍ਰਿਫਤਾਰ ਕਰਦੀ ਹੈ ਜਿਸ ਦਾ ਨਾਮ ਭੰਵਰ ਲਾਲ ਪਾਟੀਦਾਰ ਹੁੰਦਾ ਅਤੇ ਉਸ ਤੋਂ ਪੁੱਛਿਆ ਜਾਂਦਾ ਹੈ ਵੀ ਕੀ ਤੁਹਾਡੀ ਮੋਟਰ ਤੇ ਵੀ ਤਕਰੀਬਨ ਛੇ ਮਹੀਨੇ ਪਹਿਲਾਂ ਇਸ ਤਰੀਕੇ ਨਾਲ ਕੋਈ ਬੰਬ ਕਾਂਡ ਹੋਇਆ ਸੀ? ਤਾਂ ਉਹ ਦੱਸਦਾ ਵੀ ਹਾਂ, ਵੀ ਇੱਕ ਸਾਡੀ ਮੋਟਰ ਤੇ ਵੀ ਧਮਾਕਾ ਹੋਇਆ ਸੀ, ਲੇਕਿਨ ਸ਼ੁਕਰ ਕਰੋ ਜੇ ਨਿੰਮ ਦਾ ਰੁੱਖ ਨਾ ਹੁੰਦਾ ਤਾਂ ਹੋ ਸਕਦਾ ਅੱਜ ਮੈਂ ਇਸ ਜਗ੍ਹਾ ਤੇ ਨਾ ਹੁੰਦਾ। ਤਾਂ ਪੁਲਿਸ ਪੁੱਛਦੀ ਹੈ ਵੀ ਨਿੰਮ ਦੇ ਰੁੱਖ ਦਾ ਕੀ ਰੋਲ ਸੀ? ਤਾਂ ਉਹ ਦੱਸਦਾ ਕਿ ਜਿਸ ਜਗ੍ਹਾ ਤੇ ਸਾਡਾ ਮੋਟਰ ਦਾ ਸਟਾਰਟਰ ਲੱਗਿਆ ਹੋਇਆ ਉਸ ਜਗ੍ਹਾ ਤੇ ਕੋਲ ਹੀ ਇੱਕ ਨਿੰਮ ਹੈ, ਉਸਦੇ ਨਿੰਮ ਦੇ ਨਾਲ ਹੀ ਸਟਾਰਟਰ ਲੱਗਿਆ ਹੋਇਆ। ਮੈਂ ਦੂਸਰੀ ਸਾਈਡ ਤੇ ਖੜ੍ਹ ਕੇ ਸਟਾਰਟਰ ਦਾ ਬਟਨ ਦੱਬਿਆ ਸੀ, ਇਸ ਕਰਕੇ ਜਦੋਂ ਧਮਾਕਾ ਹੋਇਆ ਤਾਂ ਉਸ ਦਾ ਅਸਰ ਮੇਰੇ ਤੇ ਹੋਣ ਦੀ ਬਜਾਏ ਨਿੰਮ ਦੇ ਉੱਤੇ ਹੋ ਗਿਆ, ਤਾਂ ਇਸ ਕਰਕੇ ਮੈਂ ਬਚ ਗਿਆ। ਪਰ ਇਸ ਤੋਂ ਬਾਅਦ ਵੀ ਮੈਨੂੰ ਅੱਠ ਤੋਂ ਦਸ ਦਿਨ ਹੌਸਪੀਟਲ ਦੇ ਵਿੱਚ ਰਹਿਣਾ ਪਿਆ ਤੇ ਮੇਰਾ ਇਲਾਜ ਹੋਇਆ ਤਾਂ ਮੈਂ ਤੰਦਰੁਸਤ ਹੋਇਆ। ਇਸ ਤੋਂ ਬਾਅਦ ਪੁਲਿਸ ਨੇ ਕਿਹਾ ਚਲੋ ਠੀਕ ਹੈ, ਵੀ ਹੋ ਸਕਦਾ ਇਸ ਤਰੀਕੇ ਨਾਲ ਹੋਇਆ ਹੋਵੇ। ਤਾਂ ਇਸ ਤੋਂ ਬਾਅਦ ਪੁਲਿਸ ਸੁਰੇਸ਼ ਤੋਂ ਪੁੱਛਦੀ ਆ ਕਿ ਤੂੰ ਅੱਜ ਤੋਂ ਛੇ ਮਹੀਨੇ ਪਹਿਲਾਂ ਅਤੇ ਅੱਜ ਤੋਂ ਪੰਜ ਦਿਨ ਪਹਿਲਾਂ ਘਰ ਨੂੰ ਜਿੰਦਾ ਲਾ ਕੇ ਕਿੱਥੇ ਚਲਾ ਗਿਆ ਸੀ? ਪਹਿਲਾਂ ਤਾਂ ਸੁਰੇਸ਼ ਆਲ ਮਟੋਲ ਜਿਹੀ ਕਰਦਾ, ਕੁਝ ਸੱਚ ਨਹੀਂ ਦੱਸਦਾ। ਤਾਂ ਇਸ ਤੋਂ ਬਾਅਦ ਜਦੋਂ ਸੁਰੇਸ਼ ਪੂਰੀ ਕਹਾਣੀ ਦੱਸਦਾ ਤਾਂ ਪੁਲਿਸ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਅਤੇ ਪੁਲਿਸ ਸੋਚਣ ਦੇ ਲਈ ਮਜਬੂਰ ਹੋ ਜਾਂਦੀ ਹੈ। ਉਹ ਦੱਸਦਾ ਹੈ ਕਿ ਅੱਜ ਤੋਂ ਤਕਰੀਬਨ ਇੱਕ ਸਾਲ ਪਹਿਲਾਂ ਮੇਰੀ ਪਤਨੀ ਸਾਬਕਾ ਸਰਪੰਚ ਭੰਵਰ ਲਾਲ ਪਾਟੀਦਾਰ ਦੇ ਖੇਤ ਦੇ ਵਿੱਚ ਮਜ਼ਦੂਰੀ ਦਾ ਕੰਮ ਕਰਨ ਗਈ ਸੀ ਅਤੇ ਉਸਦੇ ਦੋਸਤ ਲਾਲ ਸਿੰਘ ਅਤੇ ਦਿਨੇਸ਼, ਇਹਨਾਂ ਨੇ ਤਿੰਨਾਂ ਜਾਣਿਆਂ ਨੇ ਮਿਲ ਕੇ ਮੇਰੀ ਪਤਨੀ ਦੇ ਨਾਲ ਗੈਂਗ ਰੇਪ ਕੀਤਾ ਸੀ। ਗੈਂਗ ਰੇਪ ਕਰਨ ਤੋਂ ਬਾਅਦ ਇਹ ਵੀ ਧਮਕੀ ਦਿੱਤੀ ਸੀ ਕਿ ਜੇ ਤੂੰ ਇਸ ਬਾਰੇ ਕਿਸੇ ਨੂੰ ਦੱਸਿਆ ਤਾਂ ਤੈਨੂੰ ਅਸੀਂ ਜਾਨ ਤੋਂ ਮਾਰ ਦੇਵਾਂਗੇ ਅਤੇ ਨਾਲ ਹੀ ਤੇਰੇ ਪਰਿਵਾਰ ਨੂੰ ਵੀ ਮਾਰ ਦੇਵਾਂਗੇ। ਹੁਣ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਸੀ, ਜਾਂ ਤਾਂ ਉਸ ਟਾਈਮ ਸੁਰੇਸ਼ ਪੁਲਿਸ ਕੋਲ ਗਿਆ ਸੀ ਅਤੇ ਪੁਲਿਸ ਨੇ ਸੁਰੇਸ਼ ਦੀ ਕੋਈ ਸੁਣਵਾਈ ਨਹੀਂ ਕੀਤੀ, ਜਾਂ ਫਿਰ ਸੁਰੇਸ਼ ਨੇ ਕਿਸੇ ਨੂੰ ਨਹੀਂ ਦੱਸਿਆ, ਕਿਉਂਕਿ ਸੁਰੇਸ਼ ਨੂੰ ਇਹ ਡਰ ਸੀ ਵੀ ਜੇ ਮੈਂ ਲੋਕਾਂ ਨੂੰ ਦੱਸੂੰਗਾ ਤਾਂ ਮੇਰੀ ਬਹੁਤ ਜ਼ਿਆਦਾ ਬਦਨਾਮੀ ਹੋਊਗੀ। ਤਾਂ ਇਸ ਕਰਕੇ ਸੁਰੇਸ਼ ਨੇ ਇਸ ਘਟਨਾ ਨੂੰ ਖੁਦ ਹੀ ਅੰਜਾਮ ਦਿੱਤਾ ਤਾਂ ਕਿ ਦੋਸ਼ੀਆਂ ਨੂੰ ਸਜ਼ਾ ਮਿਲ ਸਕੇ। ਹੁਣ ਇਹਨਾਂ ਦੋਨਾਂ ਗੱਲਾਂ ਚੋਂ ਇੱਕ ਗੱਲ ਤਾਂ ਮੰਨਣੀ ਹੀ ਪੈਣੀ ਸੀ। ਇਸ ਦੇ ਨਾਲ ਹੀ ਸੁਰੇਸ਼ ਨੇ ਆਪਣੇ ਇੱਕ ਦੋਸਤ ਬਦਰੀ ਲਾਲ ਦਾ ਵੀ ਸਹਿਯੋਗ ਲਿੱਤਾ, ਜਿਸ ਦੇ ਵਿੱਚ ਬਦਰੀ ਲਾਲ ਨੇ ਸੁਰੇਸ਼ ਨੂੰ ਧਮਾਕੇਦਾਰ ਸਮੱਗਰੀ ਜਿਹੜੀ ਉਹ ਲਿਆ ਕੇ ਦਿੱਤੀ ਸੀ ਅਤੇ ਉਸਨੇ ਦੱਸਿਆ ਸੀ ਕਿ ਇਸ ਨਾਲ ਧਮਾਕਾ ਹੁੰਦਾ ਅਤੇ ਉਸਨੇ ਇਹ ਸਮੱਗਰੀ ਉਪਲਬਧ ਕਰਵਾਈ ਸੀ। ਪਹਿਲੀ ਵਾਰ ਇਹ ਧਮਾਕਾ ਜਦੋਂ ਕੀਤਾ ਜਾਂਦਾ, ਉਸ ਟਾਈਮ ਭੰਵਰ ਲਾਲ ਪਾਟੀਦਾਰ ਦੀ ਮੋਟਰ ਦੇ ਸਟਾਰਟਰ ਦੇ ਉੱਤੇ ਕੀਤਾ ਜਾਂਦਾ। ਉਸ ਟਾਈਮ ਸਮੱਗਰੀ ਘੱਟ ਸੀ, ਧਮਾਕਾ ਜ਼ਿਆਦਾ ਵੱਡਾ ਨਹੀਂ ਹੋਇਆ ਅਤੇ ਭੰਵਰ ਲਾਲ ਬਚ ਜਾਂਦਾ। ਪਰ ਦੂਜੀ ਵਾਰ ਜਦੋਂ ਇਹ ਧਮਾਕਾ ਲਾਲ ਸਿੰਘ ਦੀ ਮੋਟਰ ਤੇ ਕੀਤਾ ਤਾਂ ਬਹੁਤ ਜ਼ਿਆਦਾ ਵੱਡਾ ਹੋਇਆ ਅਤੇ ਲਾਲ ਸਿੰਘ ਦੇ ਚੀਥੜੇ ਚੀਥੜੇ ਹੋ ਜਾਂਦੇ ਨੇ। ਤਾਂ ਇਸ ਤੋਂ ਬਾਅਦ ਪੁਲਿਸ ਪੂਰੀ ਜਾਂਚ ਕਰਦੀ ਹੈ ਤਾਂ ਇਸ ਦੇ ਵਿੱਚ ਸੁਰੇਸ਼ ਦਾ ਹੀ ਨਾਮ ਨਿਕਲ ਕੇ ਸਾਹਮਣੇ ਆਉਂਦਾ। ਪਹਿਲਾਂ ਤਾਂ ਪੁਲਿਸ ਨੇ ਇਸ ਕਾਂਡ ਦੇ ਵਿੱਚ ਇਸ ਕਾਂਡ ਨੂੰ ਗੰਭੀਰਤਾ ਦੇ ਨਾਲ ਨਹੀਂ ਲਿਆ। ਹਾਲਾਂਕਿ ਇਸ ਤੋਂ ਬਾਅਦ ਪੁਲਿਸ ਨੇ ਇਹ ਵੀ ਦੱਸਣਾ ਸੀ ਕਿ ਇਸ ਕਾਂਡ ਦੀ ਪੂਰੀ ਵਜ੍ਹਾ ਕੀ ਸੀ। ਇਸ ਤੋਂ ਬਾਅਦ ਸੁਰੇਸ਼ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਜੋ ਮਰ ਚੁੱਕਿਆ ਅਤੇ ਜਿਹੜੇ ਲੋਕ ਜਿੰਦਾ ਨੇ ਉਹਨਾਂ ਦੇ ਉੱਤੇ ਐਫ ਆਰ ਆਈ ਦਰਜ ਕੀਤੀ ਜਾਂਦੀ ਹੈ। ਜਿਵੇਂ ਕਿ ਲਾਲ ਸਿੰਘ ਮਰ ਚੁੱਕਿਆ ਸੀ ਅਤੇ ਉਸਦਾ ਦੋਸਤ ਭੰਵਰੀ ਲਾਲ ਅਤੇ ਦਿਨੇਸ਼ ਜਿਹੜੇ ਦੋਨੋਂ ਜਣੇ ਜਿੰਦਾ ਸੀ, ਉਹਨਾਂ ਦੇ ਉੱਤੇ ਵੀ ਪੁਲਿਸ ਇੱਕ ਐਫ ਆਰ ਆਈ ਦਰਜ ਕਰਦੀ ਹੈ ਅਤੇ ਨਾਲ ਹੀ ਸੁਰੇਸ਼ ਅਤੇ ਉਸਦੇ ਦੋਸਤ ਬਦਰੀ ਲਾਲ ਦੇ ਉੱਤੇ ਵੀ ਇੱਕ ਐਫ ਆਰ ਆਈ ਦਰਜ ਕਰਦੀ ਹੈ, ਕਿਉਂਕਿ ਬਦਰੀ ਲਾਲ ਨੇ ਸੁਰੇਸ਼ ਨੂੰ ਇਹ ਸਮੱਗਰੀ ਲਿਆ ਕੇ ਦਿੱਤੀ ਸੀ ਅਤੇ ਸੁਰੇਸ਼ ਨੇ ਇਸ ਕਾਂਡ ਨੂੰ ਅੰਜਾਮ ਦਿੱਤਾ ਸੀ। ਇਸ ਕਰਕੇ ਇਹਨਾਂ ਦੋਨਾਂ ਦੇ ਉੱਤੇ ਵੀ ਐਫ ਆਰ ਆਈ ਦਰਜ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਇਹ ਖਬਰ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਜਾਂਦੀ ਹੈ। ਲੋਕ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਕਰਦੇ ਨੇ। ਬਹੁਤ ਸਾਰੇ ਲੋਕ ਸੁਰੇਸ਼ ਨੂੰ ਇਹ ਗੱਲ ਕਹਿੰਦੇ ਨੇ ਕਿ ਇਸ ਨੇ ਬਹੁਤ ਜ਼ਿਆਦਾ ਚੰਗਾ ਕੰਮ ਕੀਤਾ ਅਤੇ ਬਹੁਤ ਸਾਰੇ ਲੋਕ ਸੁਰੇਸ਼ ਨੂੰ ਇਹ ਵੀ ਗੱਲ ਕਹਿੰਦੇ ਨੇ ਕਿ ਇਸ ਨੇ ਕਾਨੂੰਨ ਦਾ ਸਹਾਰਾ ਲੈਣਾ ਸੀ, ਇਸ ਨੇ ਪੁਲਿਸ ਕੋਲ ਜਾਣਾ ਸੀ। ਪਰ ਦੋਸਤੋ, ਜੇਕਰ ਸੁਰੇਸ਼ ਦੀ ਪਤਨੀ ਉਸ ਨੂੰ ਸਹੀ ਟਾਈਮ ਤੇ ਨਾ ਦੱਸਦੀ ਤਾਂ ਹੋ ਸਕਦਾ ਇਹ ਰੇਪ ਉਹਦੀ ਪਤਨੀ ਦੇ ਨਾਲ ਵਾਰ-ਵਾਰ ਹੋਣਾ ਸੀ। ਉਸਨੇ ਸਹੀ ਟਾਈਮ ਤੇ ਸੁਰੇਸ਼ ਨੂੰ ਦੱਸਿਆ। ਬਾਕੀ ਲੋਕਾਂ ਦੀ ਆਪਣੀ ਆਪਣੀ ਸੋਚ ਹੈ ਵੀ ਉਹ ਇਸ ਕੇਸ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ। ਦੋਸਤੋ, ਤੁਹਾਡੇ ਇਸ ਕਾਂਡ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ ਸਟੋਰੀ ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।